ਡੇਰਾ ਦਿੱਲੀ ਵਾਲਾ ਬਾਜਾਖਾਨਾ ਵਿਖੇ ਬਾਬਾ ਹਰਸਰੂਪ ਦਾਸ ਮਹਾਰਾਜ ਜੀ ਦਾ ਸਰੂਪ ਤਿਆਰ ਕਰਦੇ ਹੋਏ ਸਾਡੇ ਬਹੁਤ ਹੀ ਪ੍ਰਸਿੱਧ ਤੇ ਸਤਿਕਾਰਯੋਗ ਪੇਂਟਰ ਸਾਹਿਬ ਜੈਤੋ ਤੋਂ ਸ੍ਰੀ ਤਰਸੇਮ ਜੀ। ਸੋ ਅਗਲੀ ਰੂਪ ਰੇਖਾ ਦਿੰਦੇ ਹੋਏ ਧੰਨ ਧੰਨ ਬਾਬਾ ਹਰਸਰੂਪ ਦਾਸ ਮਹਾਰਾਜ ਜੀ ਸਭ ਤੇ ਕਿਰਪਾ ਬਣਾਈ ਰੱਖਣ ਜੀ। ਜੈ ਗੁਰੂਦੇਵ।
ਕਿੱਦਾਂ ਬਾਬਾ, ਭਗਤ ਬੰਦਾ।
ਬਿਲਕੁਲ ਜੀ, ਬਿਲਕੁਲ, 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 ਬਿਲਕੁਲ। ਇਹ ਮਹਾਂਪੁਰਸ਼ਾਂ ਦੇ, ਧੰਨ ਧੰਨ ਬਾਬਾ ਹਰਸਰੂਪ ਦਾਸ ਜੀ ਦੀ ਮਿਹਰ ਆ ਜੀ। ਤਰਸੇਮ ਨੂੰ ਪੁੱਛੋ, ਤਰਸੇਮ ਖਾਣੀ ਰੋਟੀ ਪੁੱਤ?
ਦੋ ਜੀ।
ਜੇ ਖਾਣੀ ਤਾਂ ਵੇਖ ਲਾ, ਮੰਗਾ ਲੈਣਾ ਪੁੱਤ।
2 ਵਜੇ 15 ਮਿੰਟ ਪਏ ਆ। ਕਿਹਦਾ? ਉਹਦਾ ਪਾੜ ਦਾਂਗੇ। ਪਹਿਲਾਂ ਤੁਸੀਂ ਸਟੇਟਮੈਂਟ ਕਿੰਨੇ ਲੱਖ ਦੀ ਕਢਾਈ ਸੀ? ਉਹ ਕਾਗਜ਼ਾਂ 'ਚ ਲਾਈ ਤਾਂ ਨਹੀਂ ਤੂੰ? ਆਹ ਵੱਡੀ ਬਣਾਉਣੀ ਆਪਾਂ।
ਹਾਂਜੀ, ਹਾਂਜੀ।
ਜਿਹੜਾ ਇੱਕ ਤਪੇ ਵਾਲੇ ਸੰਤ ਬਾਬਾ ਇੰਦਰ ਦਾਸ ਜੀ।
ਚੌਂਤਰਾ ਵਾਲੇ ਆਪਾਂ ਆਖਰੀ ਮੂਮੈਂਟ ਨਹੀਂ ਲੈਂਦੇ।
ਆਪਾਂ ਉੱਧਰ ਲਾ ਕੇ ਆਉਣੇ ਜੀ, ਘੰਟਾ ਡੇਢ ਘੰਟਾ, ਤੋਂ ਬਾਅਦ ਆ ਕੇ ਫਿਰਾਂਗੇ।
ਠੀਕ ਹੈ ਜੀ।
ਸੁੱਕ ਜੂਗੀ ਨਾ ਮਾੜੀ। ਆਖਰੀ ਮੂਮੈਂਟ ਨੂੰ ਹੌਲੀ ਹੌਲੀ ਕਰੋ।
ਲਓ ਜੀ, ਬਾਬਾ ਹਰਸਰੂਪ ਦਾਸ ਮਹਾਰਾਜ ਜੀ ਦਾ ਸਰੂਪ ਤਿਆਰ ਆ ਜੀ।